ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੂਰਲ ਹਾਕੀ ਡਵੈਲਪਮੈਂਟ ਸੁਸਾਇਟੀ ਵੱਲੋਂ ਪੈਂਡੂ ਹਾਕੀ ਲੀਗ ਕਰਵਾਈ ਜਾ ਰਹੀ ਹੈ ਇਸ ਵਾਰ ਲੀਗ 11ਵੇਂ ਸਾਲ ਵਿੱਚ ਪ੍ਰਵੇਸ਼ ਕਰ ਗਈ ਹੈ ਇਸ ਸਬੰਧ ਤੇ ਵਿੱਚ ਰੂਰਲ ਹਾਕੀ ਡਵੈਲਪਮੈਂਟ ਸੁਸਾਇਟੀ ਦੇ ਚੇਅਰਮੈਨ ਮਾਸਟਰ ਸੁਖਜੀਤ ਸਿੰਘ ਜੋਲ ਪ੍ਰਧਾਨ ਹਰਪੋਵਿੰਦਰਜੀਤ ਸਿੰਘ ਸਮਰਾ ਜਨਰਲ ਸਕੱਤਰ ਡੇਟ ਅਵਾਰਡੀ ਡੀਪੀ ਹਰਮੇਸ਼ ਲਾਲ ਦੀ ਯੋਗ ਅਗਵਾਈ ਹੇਠ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਸਮਾਗਮ ਦਾ আয়োজন ਹੈਡਮਾਸਟਰ 우ਜਾਗਰ ਸਿੰਘ ਸਮਰਾ ਸਟੇਡੀਅਮ ਦੀ ਹਾਕੀ ਗਰਾਊਂਡ ਵਿਖੇ ਕਰਵਾਇਆ ਗਿਆ ਜਿਸ ਵਿੱਚ ਸਮਰਾਏ ਜੰਡੇਆਲਾ ਹਾਕੀ ਸੈਂਟਰ ਦੇ 45 ਖਿਡਾਰੀਆਂ ਨੂੰ ਬੂਟ ਜੁਰਾਬਾਂ ਫੇਸ ਮਾਸਕ ਅਤੇ ਖੇਡ ਕਿੱਟਾਂ ਵੰਡੀਆਂ ਗਈਆਂ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਪਿੰਡ ਸਮਰਾਏ ਦੇ ਸਰਪੰਚ ਗੁਰਵਿੰਦਰ ਸਿੰਘ ਸਮਰਾ ਅਤੇ ਪੰਚਾਇਤ ਮੈਂਬਰ ਜਤਿੰਦਰ ਕੁਮਾਰ ਸਹਦੇਵ ਵਿੱਕੀ ਵਿਸ਼ੇਸ਼ ਤੌਰ ਤੇ ਪਹੁੰਚੇ ਸੋਸਾਇਟੀ ਦੇ ਮੈਂਬਰ ਅਤੇ ਆਏ ਹੋਏ ਮਹਿਮਾਨਾਂ ਵੱਲੋਂ ਸਾਂਝੇ ਤੌਰ ਤੇ ਖਿਡਾਰੀਆਂ ਨੂੰ ਖੇਡ ਦਾ ਸਮਾਨ ਦਿੱਤਾ ਗਿਆ ਤੇ ਉਹਨਾਂ ਦੀ ਹੌਸਲਾ افزਾਈ ਵੀ ਕੀਤੀ ਗਈ ਇਸ ਮੌਕੇ ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਸੋਸਾਇਟੀ ਦੇ ਮੈਂਬਰਾਂ ਅਤੇ ਆਏ ਹੋਏ ਪਤਵੰਤੇ ਸੱਜਣਾਂ ਨੇ ਦੱਸਿਆ ਕਿ ਰੂਰਲ ਹਾਕੀ ਡਿਵੈਲਪਮੈਂਟ ਸੋਸਾਇਟੀ ਵੱਲੋਂ ਜੋ ਹਰੇਕ ਸਾਲ ਪਿੰਡੂ ਹਾਕੀ ਲੀਗ ਕਰਵਾਈ ਜਾਂਦੀ ਹੈ ਜਿਸ ਦਾ ਸ਼ੁਭ ਆਰੰਭ 2 ਨਵੰਬਰ ਦਿਨ ਐਤਵਾਰ ਹਾਕੀ ਚਾਨੀਆਂ ਦੀ ਖੇਡ ਗਰਾਊਂਡ ਵਿਖੇ ਹੋਣ ਜਾ ਰਿਹਾ ਹੈ। ਉਹਨਾਂ ਸਾਰੇ ਖੇਡ ਪ੍ਰੇਮੀਆਂ ਅਤੇ ਖਿਡਾਰੀਆਂ ਦੇ ਮਾਪੇ ਅਤੇ ਸਮੂਹ ಗ್ರಾಮ ਪੰਚਾਇਤਾਂ ਨੂੰ ਬੇਨਤੀ ਕੀਤੀ ਹੈ ਕਿ ਸਮੇਂ ਸਿਰ ਪਹੁੰਚ ਕੇ ਚਾਨੀਆਂ ਦੀ ਗਰਾਊਂਡ ਵਿੱਚ ਹਾਕੀ ਦੇ ਮੈਚਾਂ ਦਾ ਆਨੰਦ ਮਾਣਨ ਅਤੇ ਖਿਡਾਰੀਆਂ ਦੀ ਹੌਸਲਾ ਵਧਾਈ ਕਰਨ ਇਸ ਮੌਕੇ ਤੇ ਕੋਚ ਸਚਿਨ ਕੋਚ ਲਖਵੀਰ ਮਾਹੀ ਅਤੇ ਇਹਨਾਂ ਦੇ ਨਾਲ-ਨਾਲ ਖਿਡਾਰੀ ਹਾਜ਼ਰ ਸਨ। ਸਭਨ ਸਪ ਪਿੰਡੂ ਹਾਕੀ ਲਈ ਇਹ ਤੇ ਕਰਵਾਈ ਜਾ ਰਿਹਾ ਤੇ ਇਸ ਪਿੰਡਿਆ ਕੇ ਬੇਸ ਸਮਾਗਮ ਵੀ ਕਰਵਾਇਆ ਜਾ ਰਿਹਾ ਜੀ ਕੀ ਕਹਿਣਾ ਕਰਦੇ ਆਂ ਸਭ ਤੋਂ ਪਹਿਲਾਂ ਤਾਂ ਮੈਂ ਪਿੰਡੂ ਹਾਕੀ ਲੀਗ ਕਰਾਉਣ ਵਾਲੇ ਸਾਰੇ ਸਪਾਂਸਰਾਂ ਨੂੰ ਸਾਰੇ ਵੀਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿਉਂਕਿ ਇਹ ਇੱਕ ਬਹੁਤ ਜ਼ਰੂਰੀ ਉਪਰਾਲਾ ਆ ਜਿਹੜਾ ਸਾਡੇ ਸਾਰੇ ਵੀਰ ਭੈਣ ਭਰਾ ਸਾਰੇ ਰਲ ਕੇ ਇਸ ਚੀਜ਼ ਨੂੰ ਕਰਾ ਰਹੇ ਆ ਕਿਉਂਕਿ ਬੱਚਿਆਂ ਨੂੰ ਜਦੋਂ ਬਚਪਨ ਹੁੰਦਾ ਉਸ ਟਾਈਮ ਇੱਕ ਚੰਗੀ ਸਿਹਤ ਦੇਣੀ ਬਹੁਤ ਜ਼ਰੂਰੀ ਹੁੰਦੀ ਆ ਸੋ ਜਦੋਂ ਬੱਚਿਆਂ ਨੂੰ ਅਸੀਂ ਖੇਡਾਂ ਲਈ ਉਤਸ਼ਾਹਿਤ ਕਰਦੇ ਆ ਤਾਂ ਉਹਨਾਂ ਨੂੰ ਇੱਕ ਲਾਈਨ ਮਿਲ ਜਾਂਦੀ ਆ ਅੱਗੇ ਫਿਊਚਰ ਦੇ ਵਿੱਚ ਜਾ ਕੇ ਉਹ ਆਪਣਾ ਇੱਕ ਕਹਿ ਲਓ ਕਿ ਟੀਚਾ ਮੈਥ ਲੈਂਦੇ ਕਿ ਅਸੀਂ ਅੱਗੇ ਜਾ ਕੇ ਕੀ ਕਰਨਾ ਸੋ ਜਿਹੜੀ ਲੀਗ ਆ ਇਹ ਇੱਕ ਬਹੁਤ ਅਹਿਮ ਹਿੱਸਾ ਆ ਬੱਚਿਆਂ ਦੀ ਜ਼ਿੰਦਗੀ ਦਾ ਸੋ ਜੋ ਹੁਣ ਅੱਜ ਅਸੀਂ ਇੱਥੇ ਹੋਣ ਜਾ ਰਿਹਾ ਕਿ ਬੱਚਿਆਂ ਨੂੰ ਖੇਡਾਂ ਦਾ ਸਮਾਨ ਹੁਣ ਦਿੱਤਾ ਜਾਣਾ ਆ ਸੋ ਉਹਦੇ ਨਾਲ ਇਹਨਾਂ ਨੂੰ ਇੱਕ ਤਾਂ ਉਤਸ਼ਾਹ ਮਿਲਦਾ ਆ ਦੂਜੀ ਗੱਲ ਜਦੋਂ ਇਹ ਇਹਨਾਂ ਗਰਾਊਂਡਾਂ ਤੋਂ ਹੌਲੀ-ਹੌਲੀ ਖੇਡ ਕੇ ਅੱਗੇ ਜਾਣਗੇ ਤਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਇਹਨਾਂ ਦੇ ਫਿਊਚਰ ਦੇ ਵਿੱਚ ਕੰਮ ਆਉਣਗੀਆਂ ਸੋ ਇਸ ਲਈ ਮੈਂ ਸਾਰੇ ਜਿੰਨੇ ਹੋਏ ਜਿੰਨੇ ਵੀ ਸਾਡੇ ਸਰੋਤੇ ਆ ਜਿੰਨੇ ਸਾਡੇ ਸਪான்ਸਰ ਆ ਜਿੰਨੇ ਸਾਡੇ ਵੀਰੇ ਇਸ ਚੀਜ਼ ਨਾਲ ਜੁੜੇ ਹੋਏ ਆ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਇੱਕ ਬਹੁਤ ਚੰਗਾ ਉਪਰਾਲਾ ਆ ਸਾਡੀ ਜਿਹੜੀ ਹਾਕੀ ਲੀਗ ਆ ਇਹ 11ਵੀਂ ਹਾਕੀ ਲੀਗ ਅਸੀਂ ਸ਼ੁਰੂ ਕਰਾਉਣ ਨੂੰ ਜਾ ਰਹੇ ਹਾਂ ਜਿਹੜੀ ਕਿ ਕੱਲ ਤੋਂ ਸ਼ੁਰੂ ਹੋ ਰਹੀ ਹੈ ਚਾਨੀਆਂ ਤੋਂ ਉਹਦੇ ਮੁਤਲਕ ਅੱਜ ਛੋਟੇ ਬੱਚਿਆਂ ਲਈ ਅਸੀਂ ਕੁਝ ਖੇਡ ਕਿੱਟਾਂ ਪ੍ਰੋਵਾਈਡ ਕਰਵਾ ਰਹੇ ਹਾਂ ਬੱਚਿਆਂ ਨੂੰ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਦਾ ਜੋਕੇ ਸਮਾਜ ਵਿੱਚ ਜਿਹੜੀ ਬਰਾਈ ਚੱਲਦੀ ਹੈ ਨਸ਼ਿਆਂ ਦੀ ਛੋਟੇ ਬੱਚਿਆਂ ਨੂੰ ਉਹ ਉਹਨਾਂ ਸਾਰੇ ਸਭ ਨੂੰ ਜੰਗ ਬਲੱਡ ਨੂੰ ਯੂਥ ਨੂੰ ਉਸ ਤੋਂ ਪਰੇ ਰੱਖਿਆ ਜਾਵੇ ਤੇ ਹਾਕੀ ਦੀ ਬਿਹਤਰੀ ਲਈ ਵੱਧ ਤੋਂ ਵੱਧ ਯੋਗਦਾਨ ਪਾਇਆ ਜਾਵੇ ਮੈਂ ਚਾਹਨਾ ਇਸੇ ਤਰ੍ਹਾਂ ਹੀ ਇਹ ਲੀਗ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਲੰਦੀਆਂ ਨੂੰ ਸ਼ੋਵੇ ਚੇਰਮੈਨ ਸਾਹਿਬ ਜਿਹੜੇ ਅੱਜ ਬੱਚਿਆਂ ਨੂੰ ਤੁਸੀਂ ਆਹ ਕਿੱਟਾਂ ਦੇ ਰਹੇ ਹੋ ਉਹਦੇ ਵਿੱਚ ਕੀ ਕੀ ਹੈਗਾ ਜੀ ਬੱਚਿਆਂ ਦੇ ਲਈ ਉਹਦੇ ਵਿੱਚ ਹੈ ਜੀ ਬੱਚਿਆਂ ਦੇ ਬੂਟ ਆ ਸ਼ਿਨ ਪੈਡ ਆ ਫੇਸ ਮਾਸਕ वगैरह ਤੇ ਹੋਰ ਜਿਹੜਾ ਵੀ ਕੋਈ ਸਿਕਿਉਰਟੀ ਦਾ ਮਤਲਬ ਜੋ ਸਰੀਰ ਨੂੰ ਬਚਾਉਣ ਦਾ ਸਮਾਨ ਆ ਉਹ ਅਸੀਂ ਇਹਨਾਂ ਦੇ ਰਹੇ ਆ ਜੀ ਚੇਅਰਮੈਨ ਸਾਹਿਬ ਜਿਹੜਾ ਇਹ ਸਮਾਨ ਦਿੱਤਾ ਜਾ ਰਿਹਾ ਜੀ ਇਹ ਕਿੰਨਾ ਵੱਲੋਂ ਆ ਜੀ ਇਹ ਸਾਡੀ ਜਿਹੜੀ ਰੂਰਲ ਹਾਕੀ ਡਵੈਲਪਮੈਂਟ ਸੁਸਾਇਟੀ ਆ ਇਹ ਸਾਰਾ ਉਹਦੇ ਵੱਲੋਂ ਪ੍ਰੋਵਾਈਡ ਕਰਵਾਇਆ ਜਾ ਰਿਹਾ ਜੀ ਤੇ ਫਿਰ ਮੈਂ ਧੰਨਵਾਦ ਕਰਨਾ ਚਾਹੂੰਗਾ ਪਿੰਡੂ ਹਾਕੀ ਲੀਗ ਦਾ ਜਿਹੜੇ ਕਿ ਆਪਣੇ ਏਰੀਏ ਦੇ ਗ੍ਰੀਨ ਤੇ ਫੋਨ ਹਨ ਬੱਚਿਆਂ ਨੂੰ ਅੱਗੇ ਲੈ ਕੇ ਆ ਰਹੇ ਆ ਨੇ ਸੋ ਮੈਂ ਇਲਾਕਾ ਨਿਵਾਸੀ ਨੂੰ ਵੀ ਅਪੀਲ ਕਰਨੀ ਚਾਹਾਂਗਾ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇੱਥੇ ਭੇਜੋ ਤਾਂ ਕਿ ਹਰ ਬੰਦਾ ਹਰ ਘਰ ਚੋਂ ਇੱਕ ਪਲੇਅਰ ਆ ਸਕੇ ਸੋ ਅੱਜ ਅਸੀਂ ਇੱਥੇ ਇਕੱਠੇ ਹੋਏ ਆ ਲੋਕਾਂ ਬੱਚਿਆਂ ਨੂੰ ਕੁਝ ਖੇਡ ਦਾ ਸਮਾਨ ਦੇਣ ਲਈ ਸੋ ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਲੀਗ ਵਾਲਿਆਂ ਦਾ ਕੈਪੀਟਲ ਸਮਾਲ ਫਾਈਨੈਂਸ ਪੈਂਡੂ ਹਾਕੀ ਲੀਗ ਜਿਹੜੀ 11ਵੇਂ ਪੜਾਅ ਵਿੱਚ ਪਹੁੰਚ ਚੁੱਕੀ ਹੈ ਔਰ ਕੱਲ 2 ਤਰੀਕ ਤੋਂ ਚਾਨੀਆਂ ਵਿੱਚ ਇਹਦੇ ਮੈਚ ਸਟਾਰਟ ਹੋਣਗੇ ਔਰ 8 9 16 ਨੂੰ ਸਮਰਾਜ ਨਗਰ ਦੀ ਹਾਕੀ ਗਰਾਊਂਡ ਵਿੱਚ ਜਿਹੜੇ ਸ਼ਾਨਦਾਰ ਮੈਚ ਹੋਣਗੇ ਜਿਹਦੇ ਵਿੱਚ ਲੜਕੇ ਲੜਕੀਆਂ 40 ਪਲੱਸ ਅਤੇ ਜੰਗ ਬੱਚਿਆਂ ਦੇ ਵੀ ਜਿਹੜੇ ਮੈਚ ਕਰਵਾਏ ਜਾਣਗੇ ਸਾਡਾ ਮੋਟਿਵ ਹੈ ਕਿ ਆਓ ਹਾਕੀ ਨੂੰ ਅੱਗੇ ਲੈ ਕੇ ਚੱਲੀਏ ਤਾਂ ਕਿ ਨਸ਼ੇ ਤੋਂ ਮੁਕਤ ਸਮਾਜ ਬਣਾ ਸਕੀਏ ਇੱਕ ਚੰਗੀ ਸੋਚ ਪੈਦਾ ਕਰ ਸਕੀਏ ਪਰ ਇਹੋ ਜਿਹੇ ਖਿਡਾਰੀ ਪੈਦਾ ਕਰੀਏ ਜਿਹੜੇ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਆਪਣੇ ਬੱਚਿਆਂ ਨੂੰ ਕਹਿਣ ਕਿ ਭਾਈ ਪੜ੍ਹਾਈ ਦੇ ਨਾਂ 'ਤੇ ਆਪਾਂ ਗਰਾਊਂਡਾਂ 'ਚ ਵੀ ਜਾਣਾ ਸੋ ਉਸੇ ਲੜੀ ਦੇ ਤਹਿਤ ਅੱਜ ਬੱਚਿਆਂ ਨੂੰ ਜਿਹੜਾ ਕੁਝ ਖੇਡਾਂ ਦਾ ਸਮਾਨ ਸਿਗਾ ਸ਼ੂ ਵਗੈਰਾ ਕੁਝ ਹੋਰ ਸਮਾਨ ਜੋ ਵੀ ਚਾਹੀਦਾ ਉਹਨਾਂ ਨੂੰ ਉਹ ਦੇ ਰਹੇ ਆ ਇਸ ਰੂਲਰ ਹਾਕੀ ਡਿਵੈਲਪਮੈਂਟ ਸੁਸਾਇਟੀ ਵੱਲੋਂ ਸੋ ਸਭ ਨੂੰ ਅਪੀਲ ਕਰਦਾ ਆਓ ਭਾਈ ਚਲਿਏ ਖੇਡਾਂ ਨੂੰ ਅੱਗੇ ਲੈ ਕੇ ਜਾਈਏ ਔਰ ਇਹੋ ਜਿਹਾ ਸਮਾਂ ਆਵੇ ਜਿੱਥੇ ਕੋਈ ਇਹ ਨਾ ਕਵੇ ਭਈ ਇਹਨਾਂ ਕਮਿਆਂ ਦਾ ਦੇਸ਼ ਐ ਇਹਨਾਂ ਕਮਿਆਂ ਦਾ ਪਿੰਡ ਉਹ ਕਵੇ ਹਾਂ ਕਿ ਉਹਨਾਂ ਦਾ ਦੇਸ਼ ਆ ਜਿੰਨੂੰ ਮਰਜ਼ੀ ਕਹ ਲੋ ਟੌਪ ਦਾ ਪਲੇਅਰ ਐ ਟੌਪ ਦਾ ਲੀਡਰ ਐ ਟੌਪ ਦਾ ਜਿਹੜਾ ਉਹ ਇਨਸਾਨ ਐ ਥੈਂਕ ਯੂ ਫਰ ਤਾਂ ਜੀ ਇਹ ਜਿਹੜੀ ਸੁਸਾਇਟੀ ਆ ਇਹ ਆਪਣੇ ਵੱਲੋਂ ਸਾਰਾ ਇਹ ਯਤਨਕਾਰੀ ਹੈ ਕਿ ਨਾਲ ਸਪான்ਸਰ ਹੋਰ ਵੀ ਨਹੀਂ ਦੇਖੋ ਸਾਡੇ ਇੱਥੇ ਕਾਫੀ ਸਪான்ਸਰ ਨੇ 16 ਸਪான்ਸਰ ਜੁੜੇ ਹੋਏ ਨੇ ਕੈਪੀਟਲ ਬੈਂਕ ਦੇ ਨਾਲ ਨਾਲ ਜਿਹਦੇ ਵਿੱਚ ਜੰਦੇਆਲਾ ਇੰਡਨ ਦਾ ਬੜਾ ਸਾਥ ਹੈ ਸਾਡੇ ਸਹੋਤਾ ਜਿਹੜਾ ਜੋਇਜ਼ਬਾਰ ਆ ਇਨ ਸ਼ੇਪ ਹੋਟਲ ਵੀ ਕਹਿੰਨੇ ਆ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਸਾਡਾ ਹੋਰ ਵੀ ਸਾਡੇ ਇਲਾਕੇ ਦੀਆਂ ਸਾਰੀਆਂ ਪੰਚਾਇਤਾਂ ਸਰਪੰਚ ਪੰਚ ਮੋਤਵਾਰ ਉਹਨਾਂ ਦਾ ਸਾਡਾ ਸਹਿਯੋਗ ਹੈ ਜਿੱਥੇ ਕਿਉਂਕਿ ਇੱਕ ਮੈਂ ਦੱਸਣਾ ਚਾਹਣਾ ਇਹਦੇ ਨਾਲ-ਨਾਲ ਜਿੰਨੇ ਸਾਡੇ ਫਾਊਂਡਰ ਮੈਂਬਰ ਜਿਨ੍ਹਾਂ ਨੇ ਸ਼ੁਰੂ ਕੀਤੀ ਸੀ ਉਹ ਅੱਜ ਵੀ ਜੁੜੇ ਹੋਏ ਆ ਔਰ ਉਹਨਾਂ ਨੇ ਚਿੰਨਾਂਮੀਓ ਕੋਸ਼ਿਸ਼ ਕਰਦੇ ਆ ਨਾ ਉਹ ਸਾਰਿਆਂ ਨੂੰ ਕਹਿੰਦੇ ਕਿ ਆਓ ਇਹਦਾ ਸਾਥ DIYੇ ਕਿਉਂਕਿ ਸਾਡਾ ਮੈਂਬਰ ਕੋਈ ਵੀ ਕਿਤੇ ਡੋਰ ਟੂ ਡੋਰ ਅਗਵਾਈ ਕਰਨੀ ਜਾਂਦਾ ਕਦੇ ਵੀ ਹਾਲਪਰ ਹਾਕੀ ਲਈ ਸਰ ਉਹ ਜਿਹੜੇ ਮੇਨ ਬੰਦੇ ਹੁੰਦੇ ਜਿਹੜੇ ਚੰਗੇ ਖੇਡਾਂ ਨਾਲ ਜੁੜੇ ਆ ਉਹਨਾਂ ਕੋਲੇ ਜਾਇਦਾ ਤਾਂ ਕਿ ਆਪਾਂ ਇੱਕ ਚੰਗਾ ਸਮਾਜ ਸਿਰਜ ਸਕੀਏ ਚੰਗਾ ਬੱਚਿਆਂ ਦਾ ਸਟਰਕਚਰ ਖੜਾ ਕਰ ਸਕੀਏ ਸੋ ਬੜਾ ਧੰਨਵਾਦ ਆ ਮੀਡੀਆ ਦਾ ਜਿਹੜਾ ਮੀਡੀਆ ਇੱਕ ਇੱਕ ਗੱਲ ਜਵਾਬਾ ਹਲਚਲ ਚੈਨਲ ਆ ਜਾਂ ਹੋਰ ਚੈਨਲ ਆ ਉਹ ਜਿਹੜੇ ਉਹ ਲੈ ਕੇ ਜਾਂਦੇ ਕਿ ਵੀ ਜਦ ਤੱਕ ਲੋਕਾਂ ਤੱਕ ਗੱਲ ਨਹੀਂ ਪਹੁੰਚੀ ਗੱਲ ਨਹੀਂ ਬਣਨੀ ਸੋ ਮੈਂ ਬੱਚਿਆਂ ਨੂੰ ਵੀ ਅਪੀ ਆਪਣਾ ਵੱਧ ਸਮਾਂ ਗਰਾਉਂਡਾਂ ਨੂੰ ਦਿਓ ਫਿਰ ਗਰਾਉਂਡਾਂ ਤੁਹਾਨੂੰ ساری ਜ਼ਿੰਦਗੀ ਰੋਟੀ ਦੇਣਗੀਆਂ ਚੰਗਾ ਇਨਸਾਨ ਬਣਾਉਣਗੀਆਂ ਔਰ ਤੁਸੀਂ ਇੱਕ ਇਹੋ ਜਿਹੇ ਇਨਸਾਨ ਬਣੋਗੇ ਜਿਹੜੀ ਤੁਹਾਡੀ ਹਿਸਟਰੀ ਜਿਹੜੀ ਦੁਨੀਆ ਤੇ ਲਿਖੀ ਜਾਊਗੀ